ਇਹ ਜਿਹੜੀ ਕਾਰਵਾਈ ਹੋਈ ਹੈ ਇਹ ਨਸ਼ਾ ਤਸਕਰ ਸੀਗਾ ਕੀ ਨਾਮ ਹੈ ਕੀ ਡਿਟੇਲ ਹੈ ਸਰ ਇਸ ਦੀ ਕੋਲ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਾ ਵਿਰੋਧੀ ਮਹਿੰਮਾ ਹੈ ਉਹਦੇ ਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੀ ਇਹ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲੇਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਨੇ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀਆਂ ਇਲੀਗਲ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਹਨ ਔਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ ਉਹਦੇ ਤਹਿਤ ਡੈਮੋਲੀਸ਼ਨ ਡਰਾਈਵ ਹੈ ਜੇ ਅਪਾ ਇੱਥੇ ਗੇਟ ਕੀ ਮੰਦੇ ਏਰੀਏ ਚ ਹਨਗੜ੍ਹ ਦੇ ਏਰੀਏ ਚ ਖੜੇ ਆ ਇਹ ਸੰਦੀਪ ਏਲੀਆ ਸੋਨੂ ਹੈਗਾ ਜਿਹਦੇ ਖਿਲਾਫ 4 ਮੁਕਦਮੇ ਦਰਜ ਹੈ ਸਰਾਇ ਅਮਾਨਤ ਖਾਨ ਤਰਨਤਾਰਨ ਦੇ ਐਨਟੀਐਫ ਮੁਹੱਲੀ ਦੇ ਹੈ ਔਰ ਵਕਫਾ ਕੇਸਾਂ ਚ ਹੈ ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮੰਨੀ ਨਾ ਰੀਲ ਕਾਟਨ ਮੰਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੈਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਲਾਵਾ ਆਪਾਂ ਮਖਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਹੈ ਉੱਥੇ ਵੀ ਇੱਕ ਨੋਨ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਜਿਹੜੀ ਹੈ ਕਾਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ ਕਿੰਨੇ ਮੁਕਦਮੇ ਦਰਜ ਨੇ ਇਹਦੇ ਤੋਂ ਚਾਰ ਮੁਕਦਮੇ ਆ ਜੀ ਸੰਦੀਪ ਐਲੀਅਸ ਸੋਨੂ ਦੇ ਦੋ ਸਰਾਏ ਮਾਨਤ ਖਾਨ ਡਿਸਟ੍ਰਿਕਟ ਕਰਨਤਾਂ ਆਉਂਦੇ ਨੇ ਕਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਏ ਮਾਨਤ ਖਾਨ ਦਾ ਸਾਹਮਣੇ ਆਏ ਕਿ ਨਹੀਂ ਇੱਕ ਮਕਦਮਾ ਦਰਜਿਆ ਸਿਰਫ ਮਕਦਮੇ ਵਧਾਈਂਦੇ ਆ ਜਾਂ ਆਪ ਭਾਈ ਚੋਕ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ ਮੈਂ ਤੁਹਾਨੂੰ ਚਾਰੋਂ ਦਾ ਐਫਆਈਆ ਨੰਬਰ 12 29 2020 ਐਫਆਈਆਰ ਨੰਬਰ 199 411 2020 ਐਫਆਈਆਰ 166 11 12 2020 ਔਰ 89 ਨੰਬਰ ਤੇ ਹੀ ਦੀ ਹੈ ਉਸ ਤੋਂ ਇਲਾਵਾ ਹੋਰ ਵੀ ਤੇ ਰੋ ਕੈਸ ਆਈ ਹੋਈ ਆ ਜੀ ਉਹ ਸਾਰੇ ਅਸੀਂ ਦੇਖ ਰਹੇ ਹਾਂ ਜੀ ਦੇਖੋ ਇਹ ਹੀ ਚੀਜ਼ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰੋਪਰਟੀਆਂ ਆਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ ਜਿਹੜੇ ਬੰਦੇ ਆ ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅਗੇ ਪੁਲਿਸ ਫੋਰਸ ਮੰਗੀ ਹੈ ਤੇ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਪੀਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮਨੀ ਨਾ ਇਲੀਗਲ ਚੀਜ਼ਾਂ ਕੋਹਰ ਕਰਦਾ ਔਰ ਇਲਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਏ ਹੋਏ ਹੋ ਨਿਸ਼ਾਨੇ ਦੇ ਕਿੰਨੇ ਕਿ ਘਰ ਇਟਰਾ ਦੇ ਹੈਗੇ ਜਿਹੜੇ ਨਸ਼ਾ ਦਸਕਰ ਚੱਲ ਰਹੇ ਹੈ ਜੀ ਕਮ ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਵੈਟਰ ਦੱਸੋ ਇਹਦੇ ਉਹਦੇ ਵੱਡੇ ਵੱਡੇ ਮੁਕਦਮੇ ਕਿਹੜਾ ਦਰਜ ਹੈ ਜਿਹੜੀ ਵੱਡੀ ਅਥੀਬ ਕੋ ਮੈਂ ਤਾਂ ਤੁਹਾਨੂੰ ਦੱਸਿਆ ਐਨਡੀ ਪੇਸ ਦੇ ਤਿੰਨ ਮੁਕਦਮੇ ਨੇ ਚੌਥਾ ਡਰੋਨ ਦਾ 에ਅਰਕ੍ਰਾਫਟ ਐਕਟ ਦਾ ਹੈਗਾ ਅੱਜ ਡਰੋਨ ਜਿਹਦੇ ਸਮੱਸਿਆ ਨਹੀਂ ਤੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਇਹ ਕੋਈ ਨਹੀਂ ਯਾਰ ਇਹ ਕੋਈ ਛੱਡੇ ਨਹੀਂ ਅੱਜ ਮਕਬੂਲਪੁਰ ਹੈ ਜੀ ਉਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ ਲੱਗਦਾ ਇਹ ਦੇ ਨਾਲ ਕਿ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਰ ਨੂੰ ਕਿ ਨਹੀਂ ਅਸੀਂ ਇਹ ਗਲਤੀ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਨੇ ਆ ਪ੍ਰੋਪਰਟੀ ਕੰਪਟੈਂਟ ਅਥਾਰਟੀਆਂ ਜ਼ਰੂਰ ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਈਡੈਂਟੀਫਾਈ ਕੀਤੇ ਕਿ ਇਲੈਗਲ ਇਕ ਇਲੀਗਲ ਜਗਾਹ ਤੇ ਬਣਾਏ ਗਏ ਚੀਜ਼ਾਂ ਉਹਨਾਂ ਦੇ ਅਗੇਂਸਟ ਐਬਲੀਊਸ਼ਨ ਡਰਾਈਵ ਜੋ ਪ੍ਰੋਸੀਜਰਲ ਮੁਤਾਬਕ ਚੱਲ ਰਹੀ ਹੈ ਉਹਦੇ થી ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ ਨਸ਼ਾ ਤਸਕਰ ਨੂੰ ਚੇਤਾਵਨੀ ਦੇਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਇਸਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਹੈ ਜਿਹੜੇ ਸਾਨੂੰ ਵੀ ਇੱਕੀ ਹੈ ਇਸ ਟਾਈਮ ਸਰ ਕਿਤੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਜੀ 3 2 2025 ਨੂੰ ਬਠਿੰਡਾ ਜੇਲ੍ਹ ਤੋਂ ਠੀਕ ਹੈ ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦੇ ਉਹਨੂੰ ਨੀਅਰ ਪਹਿਲਾ ਮੁਕੱਦਮਾ 2020 ਦਾ ਜੀ ਇਹਦਾ ਠੀਕ ਹੈ ਹਾਂਜੀ ਠੀਕ ਹੈ ਠੀਕ ਲਾਸਟ ਸੀਗਾ ਸਿਰਫ ਬਖ਼ਸ਼ਾਲਸ ਵਾਲਾ ਜਿਹੜਾ ਵਿਅਕਤੀ ਹੈ ਉਹਤੇ ਛੁੱਪੀ ਬੈਠਾ ਹੈ ببر خالسا رمدیو الگ نہیں بٹالا ہے